ਲੋ ਜੀ, ਜਲੇ ਹੋਏ ਘਿਓ ਨੂੰ ਪਹਿਲਾਂ ਵਾਂਗੂ ਵਧੀਆ ਐਨ ਆਪਾਂ ਕਰ ਸਕਦੇ ਹਾਂ, ਹੁਣ ਸਿੱਟਣ ਦੀ ਲੋੜ ਨਹੀਂ ਘਿਓ ਨੂੰ, ਤੇ ਸਿਰਫ ਇੱਕ ਕਾਗਜ਼ ਨਾਲ ਹੀ ਆਪਾਂ ਸਾਰੇ ਕੱਪੜੇ ਸੁਕਾ ਕੇ ਤੁਹਾਨੂੰ ਦੱਸਾਂਗੇ। ਧਨੀਏ ਨੂੰ ਹੁਣ ਕੱਟਣ ਦੀ ਬਜਾਏ ਇਸ ਤਰ੍ਹਾਂ ਗ੍ਰਾਈਂਡ ਕਰਨੇ ਦਾ ਤਰੀਕਾ ਤੁਹਾਨੂੰ ਆਪਾਂ ਦੱਸਾਂਗੇ ਤੇ ਲਿਪਸਟਿਕ ਨਾਲ ਘਰਾਂ ਦੇ ਵਿੱਚ ਜਿੰਨੇ ਵੀ ਚੂਹੇ ਆ, ਉਸ ਨੂੰ ਇਸ ਤਰ੍ਹਾਂ ਭਜਾਉਣ ਦਾ ਤਰੀਕਾ ਸ਼ੇਅਰ ਕਰਾਂਗੇ।
ਜੀ ਸਾਰਿਆਂ ਨੂੰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ।
ਲੋ ਜੀ, ਜਦੋਂ ਆਪਾਂ ਨੇਲ ਪੋਲਿਸ਼ ਵਗੈਰਾ ਲਗਾਉਂਦੇ ਆ ਜਾਂ ਉਹਨੂੰ ਦੁਬਾਰਾ ਆਪਾਂ ਖੋਲ੍ਹਣ ਲੱਗਦੇ ਆ, ਬਹੁਤ ਜ਼ਿਆਦਾ ਟਾਈਟ ਹੋਈ ਹੁੰਦੀ ਹੈ ਨਾ ਨੇਲ ਪੋਲਿਸ਼, ਤੇ ਉਹਨੂੰ ਖੋਲ੍ਹਣਾ ਬਹੁਤ ਜ਼ਿਆਦਾ ਔਖਾ ਹੈ। ਸਿੰਪਲ ਜਿਹਾ ਤਰੀਕਾ ਤੁਹਾਨੂੰ ਸ਼ੇਅਰ ਕਰਾਂਗੇ। ਤੁਸੀਂ ਕੀ ਕਰਨਾ ਹੈ, ਨੇਲ ਪੋਲਿਸ਼ ਨੂੰ ਜਿੱਦਾਂ ਆਪਾਂ ਦਰਵਾਜ਼ਾ ਹੁੰਦੇ ਆ ਨਾ, ਦਰਵਾਜ਼ੇ ਵਾਲੀ ਸਾਈਡ 'ਤੇ ਬਸ ਇਸ ਤਰ੍ਹਾਂ ਤੁਸੀਂ ਇਹਨੂੰ ਐਨ ਚੰਗੀ ਤਰ੍ਹਾਂ ਇਹਦੇ ਵਿੱਚ ਐਡਜਸਟ ਕਰ ਲੈਣਾ। ਜਿੱਦਾਂ ਆਪਾਂ ਦਰਵਾਜ਼ਾ ਲਗਾਉਂਦੇ ਨਾ, ਸਾਈਡ 'ਤੇ ਲੱਗਿਆ ਹੁੰਦਾ, ਉਹਨੂੰ ਆਪਾਂ ਫਿਰ ਥੋੜ੍ਹਾ ਜਿਹਾ ਥੱਲੇ ਕਰਕੇ ਤੁਸੀਂ ਦੇਖ ਸਕਦੇ ਹੋ, ਇਹਨੂੰ ਆਪਾਂ ਫਿਰ ਉਲਟੀ ਸਾਈਡ ਘੁਮਾਉਣਾ ਹੈ ਤੇ ਜਿਹੜੀ ਆਪਣੀ ਸ਼ੀਸ਼ੀ ਹੈ ਨੇਲ ਪੋਲਿਸ਼ ਦੀ, ਤੇ ਤੁਸੀਂ ਦੇਖੋਗੇ ਕਿ ਆਟੋਮੈਟਿਕ ਇਹਦਾ ਢੱਕਣ ਖੁੱਲ੍ਹ ਜਾਣਾ ਹੈ, ਜਿੰਨਾ ਮਰਜ਼ੀ ਟਾਈਟ ਢੱਕਣ ਹੋਇਆ ਹੋਵੇ। ਤੇ ਇਸੀ ਤਰ੍ਹਾਂ ਤੁਸੀਂ ਤੇਲ ਦੀ ਬੋਤਲ ਦਾ ਢੱਕਣ ਵੀ ਖੋਲ੍ਹ ਸਕਦੇ ਹੋ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ, ਹੈ ਨਾ। ਤੇ ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਅਗਲੀ ਟਿਪ ਵੀ ਬਹੁਤ ਵਧੀਆ ਹੈ। ਤੇ ਆਪਾਂ ਇੱਥੇ ਕੀ ਕਰਨਾ, ਸਾਡੇ ਪਾਸ ਧਨੀਆ ਹੁੰਦਾ, ਧਨੀਆ ਨੂੰ ਆਪਾਂ ਕੀ ਕਰਦੇ ਹੁੰਦੇ, ਕਰਦ ਨਾਲ ਕੱਟ ਲੈਂਦੇ ਆ, ਹੈ ਨਾ। ਤੇ ਉਹ ਕਈ ਵੇਲੇ ਕਰਦ ਵਗੈਰਾ ਨਹੀਂ ਲੱਭਦੀ, ਤੇ ਕੱਟਣ ਦਾ ਤਰੀਕਾ, ਸਭ ਤੋਂ ਈਜ਼ੀ ਤਰੀਕਾ ਕੀ ਆ, ਆਪਾਂ ਇਹਨੂੰ ਇਸ ਤਰ੍ਹਾਂ ਦੋਨੋਂ ਚੰਗੀ ਤਰ੍ਹਾਂ ਧੋ ਕੇ ਇਹਨੂੰ ਇਕੱਠਾ ਧਨੀਆ ਨੂੰ ਕਰਕੇ ਤੇ ਕੱਦੂਕਸ ਕਰ ਲੈਣਾ। ਤੁਸੀਂ ਯਕੀਨ ਮੰਨਿਓ, ਜਦੋਂ ਕੱਦੂਕਸ ਵੀ ਕਰਨਾ, ਪਾਣੀ ਵਗੈਰਾ ਜਿਹੜਾ ਧਨੀਆ ਦੇ ਵਿੱਚ ਹੁੰਦਾ ਨਾ, ਕਈ ਵੇਲੇ ਕੱਦੂਕਸ ਕਰਦੇ ਨਿਕਲਦਾ, ਉਹ ਬਿਲਕੁਲ ਨਹੀਂ ਨਿਕਲਣਾ ਤੇ ਤੁਹਾਡਾ ਧਨੀਆ ਬਿਲਕੁਲ ਐਨ ਇੱਕ ਸਾਰ ਹੀ ਤੇ ਬਰੀਕ ਆ, ਤੁਸੀਂ ਦੇਖ ਸਕਦੇ ਹੋ, ਐਨ ਗ੍ਰੈਂਡ ਹੋ ਜਾਣਾ ਹੈ। ਬਹੁਤ ਵਧੀਆ ਮੈਨੂੰ ਇਹ ਤਰੀਕਾ ਲੱਗਿਆ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੀ ਹਾਂ ਤੇ ਤੁਹਾਨੂੰ ਦੱਸ ਵੀ ਦਿੰਦੇ ਆ। ਦੇਖੋ ਜੀ, ਬਿਲਕੁਲ ਵੀ ਪਾਣੀ ਵਗੈਰਾ ਧਨੀਆ ਦਾ ਨਹੀਂ ਨਿਕਲਿਆ ਹੈਗਾ ਤੇ ਧਨੀਆ ਬਹੁਤ ਵਧੀਆ ਤੇ ਸਿੰਪਲ ਆ, ਦੇਖੋ ਗ੍ਰੈਂਡ ਹੋ ਗਿਆ। ਤੇ ਚਲਿਏ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਲੋ ਜੀ, ਆਪਣੇ ਪਾਸ ਜਿਹੜੇ ਦੀਵੇ ਹੁੰਦੇ ਆ ਨਾ, ਦੀਵੇ ਦੇ ਵਿੱਚ ਬੱਤੀ ਹੁੰਦੀ ਹੈ, ਜਿੱਦਾਂ ਦੀਵਾਲੀ ਵਗੈਰਾ ਦਿਨ ਆਪਾਂ ਬੱਤੀਆਂ ਜਿਹੜੀਆਂ ਆ ਨਾ ਬਚ ਜਾਂਦੀਆਂ, ਆਪਾਂ ਉਹਨਾਂ ਦਾ ਇਸਤੇਮਾਲ ਕਰਕੇ ਅੱਜ ਘਰਾਂ ਦੇ ਵਿੱਚ ਚੂਹੇ ਭਜਾਉਣ ਦਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਿਲਕੁਲ ਕਾਰੀਗਰ ਨੁਸਖਾ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਪਹਿਲਾਂ ਇਹ ਆਪਾਂ ਖੁਦ ਕੀਤਾ ਹੋਇਆ ਨੁਸਖਾ, ਫਿਰ ਤੁਹਾਡੇ ਨਾਲ ਅੱਗੇ ਸ਼ੇਅਰ ਕਰ ਰਹੇ ਹਾਂ। ਤੇ ਅਸੀਂ ਕੀ ਕਰਨਾ, ਇੱਥੇ ਬੱਤੀਆਂ ਲੈ ਲੈਣੀਆਂ, ਬੱਤੀਆਂ ਨੂੰ ਚੰਗੀ ਤਰ੍ਹਾਂ ਤੁਸੀਂ ਇਸ ਤਰ੍ਹਾਂ ਵਿਛਾ ਲੈਣਾ ਤੇ ਇਹਦੇ ਵਿੱਚ ਆਪਾਂ ਐਡ ਕਰ ਦੇਣਾ ਅਦਰਕ। ਅਦਰਕ ਨੂੰ ਕੱਦੂਕਸ ਕਰਕੇ ਇਹਦੇ ਵਿੱਚ ਐਡ ਕਰਨਾ ਹੈ। ਤੇ ਉਹਦੇ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਜਿਹੜੀ ਹੁੰਦੀ ਹੈ, ਉਹ ਐਡ ਕਰ ਦੇਣੀ ਹੈ। ਉਦੋਂ ਬਾਅਦ ਆਪਾਂ ਲਿਪਸਟਿਕ ਇਹਦੇ ਵਿੱਚ ਐਡ ਕਰ ਦੇਣੀ। ਜੇ ਤੁਹਾਡੇ ਕੋਲ ਲਿਪਸਟਿਕ ਨਹੀਂ ਹੈ, ਤੁਸੀਂ ਸੰਦੂਰ ਵੀ ਵਰਤ ਸਕਦੇ ਹੋ। ਇਹ ਵਾਲੀ ਲਿਪਸਟਿਕ ਆਪਾਂ ਘਰ ਵਿੱਚ ਸੰਦੂਰ ਤੋਂ ਬਣਾਈ ਹੈ, ਇਸ ਲਈ ਇਹ ਪਾਣ ਡਏ ਹਾਂ। ਇਹਦੇ ਬਾਅਦ ਆਪਾਂ ਇਹਦੇ ਵਿੱਚ ਖੰਡ ਐਡ ਕਰ ਦੇਣੀ ਆ। ਖੰਡ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਤਲਬ ਇਕੱਠਾ ਕਰ ਲੈਣਾ ਰੂੰ ਨੂੰ। ਉਹ ਤੋਂ ਪਹਿਲਾਂ ਆਪਾਂ ਇੱਕ ਆਟੇ ਦੀ ਉਹ ਲੈ ਲੈਣੀ ਆ ਗੋਲੀ ਜਿਹੀ। ਤੁਸੀਂ ਛੋਟੇ ਛੋਟੇ ਗੋਲੇ ਉਸ ਟਾਈਮ ਵੀ ਬਣਾ ਸਕਦੇ ਹੋ। ਜਿੰਨਾ ਵੀ ਆਪਣਾ ਮਟੀਰੀਅਲ ਹੈਗਾ, ਸਾਰਾ ਆਪਾਂ ਆਟੇ ਦੇ ਵਿੱਚ ਪਾ ਦੇਣਾ ਹੈ ਤੇ ਚੰਗੀ ਤਰ੍ਹਾਂ ਇਹਨੂੰ ਆਟੇ ਨੂੰ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਛੋਟੀ ਛੋਟੀ ਗੋਲੀਆਂ ਬਣਾ ਕੇ ਤੁਸੀਂ ਰੱਖ ਦੇਣੀ ਹੈ, ਜਿੱਥੇ ਚੂਹੇ ਵਗੈਰਾ ਤੁਹਾਨੂੰ ਜ਼ਿਆਦਾ ਤੰਗ ਕਰਦੇ ਆ। ਗੱਡੀ ਵਗੈਰਾ 'ਚ ਵੀ ਤੁਸੀਂ ਰੱਖ ਸਕਦੇ ਹੋ ਤੇ ਥੋੜ੍ਹੇ ਜਿਹੇ ਤੁਸੀਂ ਲੱਡੂ ਟਾਈਪ ਵੱਡੇ ਵੀ ਸ਼ੇਪ ਇਹਨਾਂ ਨੂੰ ਦੇ ਸਕਦੇ ਹੋ। ਤੇ I hope ਇਹ ਟਿਪ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੂਗੀ ਤੇ ਬਾਕੀ ਇਹ ਕੰਮ ਕਰਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਨੇ ਇਹ ਟਿਪਸ ਅਪਣਾਈ ਹੈ, ਹੈ ਨਾ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਸਰਦੀ ਦੇ ਮੌਸਮ ਦੇ ਵਿੱਚ ਨਾ ਕੱਪੜੇ ਸੁਕਾਉਣੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ, ਹੈ ਨਾ। ਕੱਪੜੇ ਨਾ ਸਿੱਲੇ ਸਿੱਲੇ ਰਹਿ ਜਾਂਦੇ ਆ।
ਬੱਚਿਆਂ ਦੇ ਕੱਪੜੇ ਬਹੁਤ ਜ਼ਿਆਦਾ ਹੁੰਦੇ ਆ। ਸਿੰਪਲ ਜਿਹਾ ਤਰੀਕਾ ਤੁਹਾਨੂੰ ਅੱਜ ਸ਼ੇਅਰ ਕਰਾਂਗੇ। ਆਪਾਂ ਇੱਥੇ ਕੀ ਕਰਨਾ, ਇੱਕ ਕਾਗਜ਼ ਲੈ ਲੈਣਾ ਹੈ। ਕਾਗਜ਼ ਲੈਣ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜੇ ਜਿੱਦਾਂ ਬੱਚੇ ਦੇ ਦਸਤਾਨੇ ਹੋ ਗਏ, ਤੁਹਾਡੀ ਜਰਾਬਾਂ ਹੋ ਗਈਆਂ, ਇਹਦੇ ਵਿੱਚ ਪਾ ਲੈਣੀਆਂ। ਪਾਉਣ ਤੋਂ ਬਾਅਦ ਜਿੱਦਾਂ ਕੁੱਕਰ ਵਗੈਰਾ ਹੋ ਗਿਆ, ਗਰਮੀ ਹੁੰਦੀ ਆ ਨਾ, ਜਾਂ ਸਬਜ਼ੀ ਵਗੈਰਾ ਬਣਾ ਕੇ ਹਟਦੇ ਜਾਂ ਤਵਾ ਵਗੈਰਾ ਹੁੰਦਾ, ਬਸ ਉਹਦੀ ਮਦਦ ਨਾਲ ਆਪਾਂ ਇਸ ਤਰ੍ਹਾਂ ਕੁੱਕਰ ਜਿੱਦਾਂ ਗਰਮ ਹੈ ਨਾ, ਇੱਦਾਂ ਆਪਾਂ ਕੱਪੜਾ ਇਹਦੇ 'ਤੇ ਰੱਖੀ ਜਾਣੇ ਆ ਨਾਲ ਲਾ ਕੇ। ਤੁਸੀਂ ਦੇਖ ਸਕਦੇ ਹੋ, ਇਹ ਕੱਪੜੇ ਬਹੁਤ ਛੇਤੀ ਮਤਲਬ ਸੁੱਕਣੇ ਸ਼ੁਰੂ ਹੋ ਜਾਣੇ ਆ। ਇਹ ਟਿਪ ਮੈਨੂੰ ਬਹੁਤ ਵਧੀਆ ਲੱਗੀ। ਜਿਹੜੇ ਇਹਨਾਂ ਦਾ ਸਿੱਲਾਪਨ ਹੁੰਦਾ ਨਾ ਕੱਪੜਿਆਂ ਦਾ, ਉਹ ਬਹੁਤ ਛੇਤੀ ਖਤਮ ਹੋ ਜਾਂਦਾ ਹੈ। ਅਤੇ ਸਰਦੀਆਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਹੈ ਨਾ, ਹੁਣ ਤਾਂ ਚਲੋ ਧੁੱਪਾਂ ਵਗੈਰਾ ਤਾਂ ਚੜ੍ਹਨ ਲੱਗ ਗਿਆ, ਗਰਮੀਆਂ ਦਾ ਮੌਸਮ ਆ ਗਿਆ, ਬਟ ਇਹ ਜਦੋਂ ਧੁੱਪਾਂ ਵਗੈਰਾ ਨਹੀਂ ਚੜ੍ਹਦੀ ਤਾਂ ਇਹ ਵਾਲਾ ਤਰੀਕਾ ਅਸੀਂ ਬਹੁਤ ਅਜ਼ਮਾਇਆ, ਇਸ ਕਰਕੇ ਤੁਹਾਨੂੰ ਆਪਾਂ ਸ਼ੇਅਰ ਕਰ ਰਹੇ ਹਾਂ। ਅਤੇ I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਇਲਾਕੇ ਤੋਂ ਤੁਸੀਂ ਵੀਡੀਓ ਵਾਚ ਕਰ ਰਹੇ ਆ। ਤਾਂ ਮੈਂ ਦੋਨੇ ਦਸਤਾਨੇ ਇਸ ਤਰ੍ਹਾਂ ਸੁਕਾ ਲਏ ਸੀ ਅਤੇ ਬਹੁਤ ਵਧੀਆ ਤਰੀਕਾ ਸੀਗਾ ਇਹ ਵਾਲਾ। ਅਤੇ ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਸਾਰੇ ਘਰਾਂ ਦੀ ਨਾ ਆਮ ਜਿਹੀ ਪ੍ਰੋਬਲਮ ਹੈ, ਕਈ ਵੇਲੇ ਨਾ ਆਪਣਾ ਘਰ ਦਾ ਦੇਸੀ ਘਿਓ ਜਦ ਆਪਾਂ ਬਣਾਉਂਦੇ, ਉਹ ਸੜ ਜਾਂਦਾ ਹੈ ਨਾ। ਸਿੰਪਲ ਜਿਹਾ ਤਰੀਕਾ ਤੁਹਾਨੂੰ ਸ਼ੇਅਰ ਕਰਾਂਗੇ। ਆਪਾਂ ਕੀ ਕਰਨਾ, ਇੱਥੇ ਮਖਾਣੇ ਲਏ ਆ, ਮਖਾਣੇ ਨਾਲ ਆਪਾਂ ਇਹਨਾਂ ਵਿੱਚ ਪਾ ਦੇਣਾ ਹੈ। ਤੁਸੀਂ ਦੇਖ ਸਕਦੇ ਦੋ ਮਖਾਣੇ ਤੋਂ ਵੱਡੇ ਮਖਾਣੇ ਤੁਹਾਡੇ ਪੈ ਗਏ, ਉਹ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਇਹਨਾਂ ਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਕਵਰ ਕਰਕੇ ਢੱਕ ਕੇ ਰੱਖ ਦੇਣਾ ਹੈ, ਤਾਂ ਕਿ ਭਾਫ ਵਗੈਰਾ ਬਿਲਕੁਲ ਨਾ ਨਿਕਲੇ। ਐਨ ਚੰਗੀ ਤਰ੍ਹਾਂ ਕਵਰ ਕਰਨੀ ਹੈ। ਲਓ ਜੀ, ਕਵਰ ਕਰ ਦਿੱਤਾ ਅਤੇ ਆਪਾਂ ਬਸ ਅੱਧੇ ਘੰਟੇ ਬਾਅਦ ਦੇਖਿਆ ਸੀ ਚੱਕ ਕੇ, ਫੇਰ ਉੱਦਾਂ ਦੇ ਉੱਦਾਂ ਦਾ ਹੀ ਸੀਗਾ ਘਿਓ। ਅਤੇ ਨਹੀਂ ਰਿਜ਼ਲਟ ਕੋਈ ਵਧੀਆ ਆਉਂਦਾ। ਇਹ ਵੀਡੀਓ ਬਿਲਕੁਲ ਫੇਕ ਆ ਜਦੋਂ ਆਪਾਂ ਦੇਖੀ ਸੀਗੀ। ਜਿਹੜੀ ਮੈਂ ਵੀਡੀਓ ਨਾਲ ਦੀ ਐਡ ਕੀਤੀ ਹੋਈ ਹੈ ਨਾ ਘਿਓ ਵਾਲੀ, ਉਹ ਆਪਾਂ ਨੈਕਸਟ ਟਾਈਮ ਜਿਹੜਾ ਘਿਓ ਬਣਾਇਆ ਸੀ ਉਹਦੀ ਵੀਡੀਓ ਸੀਗੀ। ਫਿਰ ਮੈਂ ਵੀ ਗੈਸ ਕੀਤਾ ਵੀ ਜਿਹੜੀ ਉਹਨੇ ਵੀਡੀਓ ਐਡ ਕੀਤੀ ਹੋਣੀ ਨਾ, ਉਹ ਪੁਰਾਣੀ ਜਾਂ ਅਗਲੀ ਵੀਡੀਓ ਲਾ ਕੇ ਹੈ ਨਾ ਬਣਾਈ ਹੋਣੀ ਹੈ। ਸੋ ਇਹ ਘਿਓ ਉਹਦੇ ਬਾਅਦ ਵਿੱਚ ਮੈਂ ਬਣਾਇਆ ਸੀ, ਇਹ ਫਿਰ ਮੈਂ ਉਹਦੀ ਵਾਲੀ ਵੀਡੀਓ ਐਡ ਕੀਤੀ ਹੈ, ਤੁਸੀਂ ਦੇਖ।